ਚਾਪਲੂਸੀ ਦੀ ਅੱਤ। ਵੀ ਬੀਬੀ ਹਰਸਿਮਰਤ ਮਾਝੇ ਦੀ ਹੈ ਤੇ ਮੈਂ ਵੀ ਮਾਝੇ ਦਾ, ਇਹ ਮੇਰੀ ਭੈਣ ਹੈ ਤੇ ਸਾਲਾ ਬਣ ਤੂੰ ਕੱਲੇ ਸੁਖਬੀਰ ਦਾ, ਸਾਰੇ ਮਾਝੇ ਨੂੰ ਕਿਉਂ ਬਣਾਉਣਾ? ਇਹ ਸਾਡਾ ਜਥੇਦਾਰ ਹੈ। ਜਥੇਦਾਰ ਸੀ, ਗੁਰੂ ਸਾਹਿਬ ਨੂੰ ਕਿਹਾ ਕਿ ਅਸੀਂ ਇਹ ਸੀਸ ਦੇ ਕੇ ਦਾਤ ਲਈ ਆ, ਤੁਸੀਂ ਕੀ ਲੈ ਕੇ ਆਏ ਹੋ? ਇਹ ਸੀ ਜਥੇਦਾਰੀ। ਫਿਰ ਗੁਰੂ ਸਾਹਿਬ ਨੇ ਕਿਹਾ, ਤੁਸੀਂ ਇੱਕ ਸੀਸ ਦਿੱਤਾ, ਮੈਂ ਸਰਬੰਸ ਦੇਵਾਂਗਾ, ਤੇ ਦਿੱਤਾ। ਮਾਮੇ ਦੇ ਪੁੱਤ, ਭੂਆ ਦੇ ਪੁੱਤ, ਚਾਰੇ ਸਾਹਿਬਜ਼ਾਦੇ, ਗੁਰਪਿਤਾ, ਮਾਤਾ ਜੀ, ਸਾਰਾ ਸਰਬੰਸ ਦਿੱਤਾ। ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰੂ ਦਾ ਰੁਤਬਾ ਦਿੱਤਾ। ਸਮਕਾਲੀ ਕਵੀ ਹੋਇਆ ਕੰਕਣ ਕਵੀ, ਉਹ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਗੁਰੂ ਤੇ ਮੈਂ ਤੁਹਾਡਾ ਗੁਰੂ, ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾ ਕੋਈ ਤੁਹਾਡਾ ਗੁਰੂ ਨਹੀਂ। ਅੱਜ ਸਾਡੇ ਪੰਜ ਪਿਆਰਿਆਂ ਦਾ ਗੁਰੂ ਬਾਦਲ ਪਰਿਵਾਰ ਬਣਿਆ ਬੈਠਾ। ਉਹਨੂੰ ਤਲਬ ਕੀਤਾ, ਉਹਦਾ ਵਾਲ ਨਹੀਂ ਵਿੰਗਾ ਕਰ ਸਕੇ ਪੰਜ ਸਿੰਘ, ਪਰ ਉਹਨੇ 5 ਮਿੰਟਾਂ 'ਚ ਪੰਜਾਂ ਨੂੰ ਫਾਰਗ ਕਰਕੇ ਘਰ ਨੂੰ ਤੋਰਤਾ। ਇਹ ਸਾਡੀ ਮਰਿਆਦਾ। ਗੁਰੂ ਸਾਹਿਬ ਨੇ ਕਿਹਾ ਕਿ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਪੰਥ ਕਹਿੰਦੇ ਨੇ ਪੰਜਾਂ ਪਿਆਰਿਆਂ ਨੂੰ, ਗਿਣਤੀ ਨੂੰ ਨਹੀਂ ਕਹਿੰਦੇ। ਮਾਰਗ ਆ, ਇਹ ਸਿਧਾਂਤ ਆ। ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਦਸਾਂ ਪਾਤਸ਼ਾਹੀਆਂ ਦੀ ਬਾਣੀ ਪੜ੍ਹਿਓ। ਇਹ ਨੰਦੇੜ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ, ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਪੰਜਾਂ ਦਾ ਰੁਤਬਾ ਜਿਸ ਪਰਿਵਾਰ ਨੇ ਖੂਹ ਚ ਪਾਤਾ, ਮੇਰੀ ਲੜਾਈ ਇਹ ਆ, ਜੇ ਇਹ ਪੰਜਾਂ ਦਾ ਰੁਤਬਾ ਅਕਾਲ ਤਖਤ ਤੇ ਬਹਾਲ ਨਹੀਂ ਹੋਇਆ ਤੇ ਸਾਡੀ ਕੌਮ ਦੀ ਕੋਈ ਜ਼ਿੰਦਗੀ ਨਹੀਂ, ਕੋਈ ਉਮਰ ਨਹੀਂ, ਕੋਈ ਵੈਲਿਊ ਨਹੀਂ। ਜੇ ਬਹਾਲ ਹੋ ਗਿਆ ਤੇ ਕੋਈ ਆਪਣੀ ਮਾਂ ਨੂੰ ਨਹੀਂ ਜੰਮਿਆ ਜਿਹੜਾ ਗੁਰੂ ਘਰ ਅੱਗੇ ਆਕੜ ਜਾਵੇ, ਗੁਰੂ ਘਰ ਦਾ ਖਾ ਕੇ ਤੇ ਮੁੱਕਰ ਜਾਵੇ, ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਖਾ ਜਾਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਇਹੋ ਜਿਹਾ ਮਾਹੌਲ ਨਹੀਂ ਬਣ ਸਕਦਾ।